ਜਦ ਰਾਜ ਖਾਲਸਾ ਆਉਣਾ ਆ, ਖੁਆਰ ਹੋਏ ਸਭ ਮਿਲ ਪੈਣੇ। ਜਦ
ਰਾਜ ਖਾਲਸਾ ਆਉਣਾ ਆ।
ਹੋ ਨਾਲ ਪਿਆਰ ਜੋ ਪੜ੍ਹਦੇ ਸੁਣਦੇ, ਦੁੱਖ ਟੁੱਟ ਉਹਨਾਂ ਦੇ ਜਾਵਣਗੇ। ਸੱਚ ਆਖਿਆ ਪਾਤਸ਼ਾਹ ਪਹਿਲੇ ਦਾ, ਸਿੰਘ ਕਰਕੇ ਸੱਚ ਦਿਖਾਵਣਗੇ। ਸੱਚ ਆਖਿਆ ਪਾਤਸ਼ਾਹ ਪਹਿਲੇ ਦਾ। ਹੋ ਲੜ ਜੰਗਾਂ ਨਾਲ ਔਰੰਗਿਆਂ ਦੇ, ਜੰਗ ਵਿੱਚ ਜ਼ੁਲਮ ਨੂੰ ਢਾਹੁਣਾ ਆ। ਖੁਆਰ ਹੋਏ ਸਭ ਮਿਲ ਪੈਣੇ, ਜਦ ਰਾਜ
ਖਾਲਸਾ ਆਉਣਾ।
ਖੁਆਰ ਹੋਏ
ਸਭ ਮਿਲ ਜਾਣੇ,
ਜਦ
ਰਾਜ ਖਾਲਸਾ ਆਉਣਾ ਆ।
ਹੋ ਪਤਾ ਲੱਗੂ ਕੀਮਤ ਕੰਡਿਆਂ ਦੀ, ਉਹਨਾਂ ਮਾਛੀਵਾੜੇ ਦੇ ਰੋੜਾਂ ਦੀ। ਚੜ੍ਹ ਫੌਜ ਅਕਾਲੀ ਆਉਣੀ ਆ, ਜਦ ਪੂਰੀ 96 ਕਰੋੜਾਂ ਦੀ। ਚੜ੍ਹ ਫੌਜ ਅਕਾਲੀ
ਆਉਣੀ ਆ।
ਸਤ ਯੁੱਗ ਦਾ ਸਮਾਂ ਸੁਨਹਿਰੀ ਜੋ, ਉਹ ਖਾਲਸੇ ਪੰਥ ਲਿਆਉਣਾ ਆ। ਖੁਆਰ ਹੋਏ ਸਭ ਮਿਲ ਪੈਣੇ, ਜਦ ਰਾਜ
ਖਾਲਸਾ ਆਉਣਾ ਆ।
ਖੁਆਰ ਹੋਏ ਸਭ
ਮਿਲ ਪੈਣੇ, ਜਦੋਂ ਰਾਜ ਖਾਲਸਾ ਆਉਣਾ ਆ।
ਉਹ ਹਰ ਪਾਸੇ ਹਾਸੇ ਹੋਵਣਗੇ, ਨਾ ਨਜ਼ਰ ਕੋਈ ਦੁਖੀਆ ਆਵੇਗਾ। ਉਹ ਹੋਣਾ ਰਾਜ ਪਰਮੇਸ਼ਰ ਦਾ, ਨਾ ਕੋਈ ਬੰਦਾ ਪਾਪ ਕਮਾਵੇਗਾ। ਉਹ ਹੋਣਾ ਰਾਜ
ਪਾਤਸ਼ਾਹ ਦਾ।
ਮੈਲ ਕੱਢ ਕੇ ਮਨ ਦੇ ਮੰਦਰ ਚੋਂ, ਮੈਲ ਕੱਢ ਕੇ ਮਨ ਦੇ ਮੰਦਰ ਚੋਂ, ਰੱਬ ਨੇ ਚੌਂਕੜਾ ਲਾਉਣਾ ਆ। ਖੁਆਰ ਹੋਏ ਸਭ ਮਿਲ ਪੈਣੇ, ਜਦ ਰਾਜ
ਖਾਲਸਾ ਆਉਣਾ ਆ।
ਖੁਆਰ
ਹੋਏ ਸਭ ਮਿਲ ਪੈਣੇ।
ਨਾ
ਆਉਣਾ ਆ।
ਨਾ ਨੰਗਾ ਨਾ ਕੋਈ ਭੁੱਖਾ ਜੀ, ਉਹ ਨਾ ਬਿਨ ਕੋਈ ਕੁੱਲੀ ਜੁੱਲੀ ਤੋਂ, ਨਾ ਵੰਡ ਰਹਿਣੀ ਏ ਵਰਨਾਂ ਦੀ, ਹੋਏ ਜ਼ੁਲਮ ਜੋ ਜਨਤਾ ਭੁੱਲੀ ਤੋਂ, ਨਾ ਵੰਡ ਰਹਿਣੀ ਏ ਵਰਨਾਂ ਦੀ। ਉਹ ਹਰ ਧਰਮ ਦਾ ਬੂਟਾ ਜੋ, ਉਹਨੂੰ ਪਾਣੀ ਖਾਲਸੇ ਪਾਉਣਾ ਆ। ਖੁਆਰ ਹੋਏ ਸਭ ਮਿਲ ਪੈਣੇ, ਜਦ ਰਾਜ
ਖਾਲਸਾ ਆਉਣਾ ਆ। ਖੁਆਰ ਹੋਏ ਸਭ ਮਿਲ ਪੈਣੇ, ਖਾਲਸਾ ਆਉਣਾ ਆ।
ਜਦੋਂ ਰਾਜ
ਉਹ ਆਹ ਦੈਂਤ ਦਾਜ ਦਾ ਬਣ ਕੇ ਜੋ, ਆਹ ਦੈਂਤ ਦਾਜ ਦੇ ਬਣ ਗਏ ਜੋ, ਸਭ ਦੇਣੇ ਕੱਢ ਰਵਾਜਾਂ ਚੋਂ। ਹੈ ਜੱਗ ਦੀ ਜਨਨੀ ਔਰਤ ਜੋ, ਉੱਚਾ ਰੁਤਬਾ ਮਿਲੂ ਸਮਾਜਾਂ ਚੋਂ। ਹੈ ਜੱਗ ਦੀ ਜਨਨੀ ਔਰਤ ਜੋ, ਉਹ ਫਲ ਲੱਗਣੇ ਸਭੇ ਸੱਧਰਾਂ ਨੂੰ, ਫਲ ਲੱਗਣੇ ਸਭੇ ਸੱਧਰਾਂ ਨੂੰ, ਜਦੋਂ ਨਾਸ ਜ਼ੁਲਮ ਦਾ ਹੋਣਾ ਆ। ਖੁਆਰ ਹੋਏ ਸਭ
ਮਿਲ ਪੈਣੇ, ਜਦ ਰਾਜ ਖਾਲਸਾ ਆਉਣਾ ਆ। ਖੁਆਰ ਹੋਏ ਸਭ ਮਿਲ ਜਾਣੇ,
ਜਦੋਂ ਰਾਜ ਖਾਲਸਾ
ਆਉਣਾ ਆ।
ਉਹ ਕਦਰ ਹੋਣੀ ਜਦ ਕੁਦਰਤ ਦੀ, ਫਿਰ ਵੇਖੀਂ ਰੰਗ ਦਿਖਾਵੇਗੀ। ਉਹ ਹਾਰ ਪਰੋ ਕੇ ਖੁਸ਼ੀਆਂ ਦੇ, ਹਰ ਗਲ ਇਨਸਾਨ ਦੇ ਪਾਵੇਗੀ। ਉਹ ਹਾਰ ਪਰੋ ਕੇ ਖੁਸ਼ੀਆਂ ਦੇ, ਹਰ ਗਲ ਇਨਸਾਨ ਦੇ
ਪਾਵੇਗੀ।
ਲੱਗ ਗਿਆ ਧੱਬਾ ਜੋ ਸਦੀਆਂ ਤੋਂ, ਉਹ ਪੰਥ ਖਾਲਸੇ ਧੋਣਾ ਆ। ਖੁਆਰ ਹੋਏ
ਸਭ ਮਿਲ ਪੈਣੇ, ਜਦ ਰਾਜ ਖਾਲਸਾ ਆਉਣਾ ਆ। ਖੁਆਰ ਹੋਏ ਸਭ ਮਿਲ ਪੈਣੇ, ਜਦੋਂ ਰਾਜ ਖਾਲਸਾ ਆਉਣਾ ਆ।
ਓ ਮਲਕੀਤ ਸਰਪੰਚਾ ਬਾਣੇ ਨੀਲੇ ਜੋ, ਮਲਕੀਤ ਸਰਪੰਚਾ ਬਾਣੇ ਨੀਲੇ ਜੋ, ਅੰਬਰਾਂ ਨਾਲ ਸੁਰਤ ਮਿਲਾ।
ਵਾਹ ਜੀ। ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।